ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕਾ ਵੱਲੋਂ ਕੈਨੇਡਾ ਤੇ ਲੱਗਣ ਵਾਲੇ ਟੈਰਿਫ ਕੱਲ ਤੋਂ ਸ਼ੁਰੂ ਹੋਣ ਜਾ ਰਹੇ ਨੇ, ਡੋਨਲਡ ਟਰੰਪ ਨੇ ਕਹੀ ਗੱਲ। ਕੈਨੇਡਾ ਦੇ ਵਿੱਚ ਵੱਖੋ-ਵੱਖ ਪ੍ਰੋਵਿੰਸਾਂ ਨੇ ਸਾਂਝੀ ਕੀਤੀ ਆਪਣੀ ਯੋਜਨਾ। ਸਿਟੀ ਆਫ ਬਰੈਂਪਟਨ ਨੇ ਟੈਰਿਫ ਜਵਾਬ ਦੇ ਲਈ ਮੇਡ ਇਨ ਕੈਨੇਡਾ ਯੋਜਨਾ ਕੀਤੀ ਪੇਸ਼, ਕਿਹਾ ਕੈਨੇਡੀਅਨ ਪ੍ਰੋਵਿੰਸਾਂ ਨੂੰ ਪ੍ਰੋਡਕਸ਼ਨ ਇਨ ਕੈਨੇਡਾ ਗੁੱਡਸ ਨੂੰ ਕਰਨਾ ਪਵੇਗਾ ਮਜ਼ਬੂਤ। ਅਮਰੀਕਾ ਦੇ ਵਿੱਚ ਮਾਪਿਆਂ ਨੂੰ ਮੀਜ਼ਲਸ ਪਾਰਟੀਆਂ ਬੰਦ ਕਰਨ ਦੀ ਅਪੀਲ, ਸਿਹਤ ਅਧਿਕਾਰੀ ਅਮਰੀਕਾ ਕੈਨੇਡਾ 'ਚ ਵੱਧ ਰਹੇ ਖਸਰੇ ਦੇ ਕੇਸਾਂ ਤੋਂ ਹੋਏ ਪਰੇਸ਼ਾਨ। ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਸਰਕਾਰ ਦੇ ਦੁਆਰਾ ਲਗਾਈ ਗਈ ਕੈਨੇਡੀਅਨ ਅਤੇ ਮੈਕਸੀਕਨ ਸਮਾਨ ਦੇ ਉੱਤੇ ਟੈਰਿਫ ਕੱਲ ਤੋਂ ਲਾਗੂ ਹੋਣ ਦੀ ਉਮੀਦ ਹੈ, ਜੋ ਕਿ ਉੱਤਰੀ ਅਮਰੀਕਾ ਦੇ ਵਪਾਰ ਯੁੱਧ ਦੀ ਸ਼ੁਰੂਆਤ ਹੈ। ਦੱਸ ਦਈਏ ਕਿ ਇਸ ਸੰਬੰਧੀ ਡੋਨਲਡ ਟਰੰਪ ਸਾਹਿਬ ਨੇ ਵੀ ਅੱਜ ਜਿਹੜੀ ਟਿੱਪਣੀ ਕਰ ਦਿੱਤੀ ਹੈ ਕਿ ਮੰਗਲਵਾਰ ਤੋਂ ਇਹ ਟੈਰਿਫ ਜਿਹੜੇ ਨੇ ਉਹ ਪ੍ਰਭਾਵੀ ਹੋ ਰਹੇ ਨੇ, ਤੇ ਜਿਵੇਂ ਉਹਨਾਂ ਨੇ ਕਿਹਾ ਸੀ ਕਿ ਇਹ ਜਿਹੜੀ ਤਸਕਰੀ ਹੋ ਰਹੀ ਹੈ ਔਰ ਖਾਸ ਕਰਕੇ ਜਿਹੜੀ ਫੈਂਟਨਿਲ ਦੀ ਰੋਕ ਨੂੰ ਰੋਕਣ ਦੇ ਲਈ ਇਹ ਕੈਨੇਡਾ ਦੇ ਉੱਤੇ ਟੈਰਿਫ ਜਿਹੜੇ ਨੇ ਉਹ ਲਗਾ ਰਹੇ ਨੇ, ਪਰ ਇਸ ਨੂੰ ਲੈ ਕੇ ਕੈਨੇਡਾ ਵੀ ਆਪਣੀ ਯੋਜਨਾ ਜਿਹੜੀ ਹੈ ਉਹ ਦਰਸਾ ਰਿਹਾ। ਆਓ ਦੇਖਦੇ ਹਾਂ ਕੈਨੇਡਾ ਦੇ ਵੱਖ-ਵੱਖ ਪ੍ਰੋਵਿੰਸਾਂ ਨੇ ਕੀ ਯੋਜਨਾ ਉਲੀਕੀ ਹੋਈ ਹੈ। ਅਮਰੀਕੀ ਸਰਕਾਰ ਦੁਆਰਾ ਲਗਾਏ ਗਏ ਕੈਨੇਡੀਅਨ ਤੇ ਮੈਕਸੀਕੋ ਸਮਾਨ ਤੇ ਟੈਰਿਫ ਚਾਰ ਮਾਰਚ ਤੋਂ ਸ਼ੁਰੂ ਹੋਣ ਜਾ ਰਹੇ ਨੇ, ਜੋ ਕਿ ਉੱਤਰੀ ਅਮਰੀਕਾ ਦੇ ਵਪਾਰ ਯੁੱਧ ਦੀ ਸ਼ੁਰੂਆਤ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਫਰਵਰੀ ਨੂੰ ਆਪਣੇ ਉੱਤਰੀ ਤੇ ਦੱਖਣੀ ਗੁਆਂਢੀਆਂ ਤੇ ਵਿਨਾਸ਼ਕਾਰੀ ਟੈਕਸ ਲਗਾਉਣ ਦੇ ਹੁਕਮ ਤੇ ਦਸਤਖਤ ਕੀਤੇ, ਇਹ ਕਹਿੰਦੇ ਹੋਏ ਕਿ ਇਹ ਉਪਾਅ ਗੈਰ ਕਾਨੂੰਨੀ ਪ੍ਰਵਾਸ ਤੇ ਅਮਰੀਕੀ ਖੇਤਰ ਦੇ ਵਿੱਚ ਓਪੀਓਇਡਸ ਦੀ ਤਸਕਰੀ ਨੂੰ ਰੋਕਣ ਦੇ ਵਿੱਚ ਮਦਦ ਕਰਨਗੇ। ਫਰਵਰੀ ਦੇ ਸ਼ੁਰੂ ਦੇ ਵਿੱਚ ਟਰੰਪ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਟਰੰਪ ਵਿਚਕਾਰ ਦੋ ਫੋਨ ਕਾਲਾਂ ਤੇ ਇੱਕ ਕੈਨੇਡੀਅਨ ਵੱਲੋਂ ਸਰਹੱਦ ਤੇ ਨਵੇਂ ਸੁਰੱਖਿਆ ਉਪਾਅ ਪੇਸ਼ ਕਰਨ ਦੇ ਵਾਅਦੇ ਤੋਂ ਬਾਅਦ ਟੈਰਿਫਾਂ ਤੇ ਸ਼ੁਰੂਆਤੀ ਮਿਤੀ ਨੂੰ ਤੀਹ ਦਿਨਾਂ ਲਈ ਇਸ ਨੂੰ ਟਾਲ ਦਿੱਤਾ, ਜਦੋਂ ਕਿ ਲੈਵਿਸ ਦਾ ਐਲਾਨ ਕੀਤਾ ਗਿਆ ਹੈ ਕਿ ਦੇਸ਼ ਭਰ ਦੀਆਂ ਸਰਕਾਰਾਂ ਨੇ ਇਸ ਤਰ੍ਹਾਂ ਪ੍ਰਤੀਕਿਰਿਆ ਦਿੱਤੀ ਹੈ ਕਿ ਉਹ ਡਿਊਟੀਆਂ ਦੇ ਵਿਰੁੱਧ ਕਿਵੇਂ ਲੜਨਗੇ। ਜਦੋਂ ਟਰੰਪ ਨੇ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਤਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਮਰੀਕੀ ਸਮਾਨਾਂ ਤੇ ਪੱਚੀ ਫੀਸਦ ਜਵਾਬੀ ਟੈਰਿਫ ਲਗਾਉਣ ਦਾ ਐਲਾਨ ਕੀਤਾ। ਤੁਰੰਤ ਜਵਾਬੀ ਟੈਰਿਫਾਂ ਦਾ ਅਸਰ ਤੀਹ ਬਿਲੀਅਨ ਡਾਲਰ ਦੇ ਸਮਾਨ ਤੇ ਪਵੇਗਾ, ਜਿਸ ਦਿਨ ਤੋਂ ਅਮਰੀਕੀ ਟੈਰਿਫ ਲਾਗੂ ਹੋਣਗੇ, ਅਤੇ ਇੱਕ ਸੌ ਪੱਚੀ ਬਿਲੀਅਨ ਡਾਲਰ ਦੇ ਅਮਰੀਕੀ ਉਤਪਾਦਾਂ ਤੇ ਵਿਆਪਕ ਟੈਰਿਫ ਤਿੰਨ ਹਫ਼ਤਿਆਂ ਬਾਅਦ ਲਾਗੂ ਹੋਣਗੇ। ਜਿਨ੍ਹਾਂ ਵਸਤਾਂ ਤੇ ਡਿਊਟੀ ਲੱਗੇਗੀ ਉਹਨਾਂ ਵਿੱਚ ਅਮਰੀਕੀ ਬੀਅਰ, ਵਾਈਨ, ਬੋਰਬਨ, ਫਲ, ਫਲਾਂ ਤੇ ਜੂਸ ਅਤੇ ਸਬਜ਼ੀਆਂ ਦੇ ਨਾਲ-ਨਾਲ ਘਰੇਲੂ ਉਪਕਰਨ, ਫਰਨੀਚਰ ਅਤੇ ਖੇਡਾਂ ਦੇ ਸਮਾਨ ਵਰਗੇ ਖਪਤਕਾਰ ਉਤਪਾਦ ਵੀ ਸ਼ਾਮਿਲ ਨੇ। ਲੱਕੜ ਤੇ ਪਲਾਸਟਿਕ ਵਰਗੀਆਂ ਸਮੱਗਰੀਆਂ ਵੀ ਸ਼ਾਮਿਲ ਕੀਤੀਆਂ ਜਾਣਗੀਆਂ। ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਸੂਬੇ ਦੇ ਸ਼ਰਾਬ ਸਟੋਰ ਐਲ ਸੀ ਬੀ ਓ ਸੂਬੇ ਦੇ ਸ਼ਰਾਬ ਥੋਕ ਵਿਕਰੇਤਾ ਦੀਆਂ ਸ਼ੈਲਫਾਂ ਤੋਂ ਅਮਰੀਕੀ ਉਤਪਾਦਾਂ ਨੂੰ ਹਟਾ ਦੇਣਗੇ ਤੇ ਅਮਰੀਕੀ ਉਤਪਾਦਾਂ ਨੂੰ ਆਪਣੇ ਕੈਟਾਲੌਗ ਤੋਂ ਵੀ ਹਟਾ ਦੇਣਗੇ, ਤਾਂ ਜੋ ਓਨਟਾਰੀਓ ਆਧਾਰਿਤ ਰੈਸਟੋਰੈਂਟ ਅਤੇ ਵਿਕਰੇਤਾ ਉਹਨਾਂ ਨੂੰ ਆਰਡਰ ਜਾਂ ਦੁਬਾਰਾ ਸਟਾਕ ਨਾ ਕਰ ਸਕਣ। ਫੋਰਡ ਨੇ ਕਿਹਾ ਕਿ ਉਹ ਹਰ ਸਾਲ L C B O ਤੇ ਵੇਚੇ ਜਾਣ ਵਾਲੇ ਲਗਭਗ ਡਾਲਰ ਇੱਕ ਬਿਲੀਅਨ ਮੁੱਲ ਦੇ ਸ਼ਰਾਬ ਦੇ ਉਤਪਾਦਾਂ ਤੇ ਧਿਆਨ ਕੇਂਦਰਿਤ ਕਰਨਗੇ। ਫੋਰਡ ਕਈ ਪ੍ਰੀਮੀਅਰਾਂ ਵਿੱਚ ਪ੍ਰੀਮੀਅਰਸ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਪ੍ਰੋਵਿੰਸ਼ੀਅਲ ਸ਼ਰਾਬ ਸਟੋਰਾਂ ਤੇ ਅਮਰੀਕੀ ਸ਼ਰਾਬ ਵੇਚਣ ਤੋਂ ਪਿੱਛੇ ਹਟਣ ਦਾ ਫੈਸਲਾ ਕੀਤਾ। ਨੋਵਾ ਸਕੋਸ਼ੀਆ, ਪ੍ਰਿੰਸ ਐਡਵਰਡ ਆਈਲੈਂਡ, ਨਿਊਫਾਊਂਡਲੈਂਡ ਤੇ ਲੈਬਰਾਡੋਰ, ਕਿਊਬਿਕ ਅਤੇ ਮੈਨੀਟੋਬਾ ਨੇ ਵੀ ਇਸ ਦਾ ਪਾਲਣ ਕੀਤਾ। ਫੋਰਡ ਨੇ ਵੀ ਕਿਹਾ ਕਿ ਉਹ ਐਲਨ ਮਸਕ ਦੇ ਸਟਾਰਲਿੰਕ ਨਾਲ ਡਾਲਰ ਸੌ ਮਿਲੀਅਨ ਦਾ ਸੌਦਾ ਰੱਦ ਕਰ ਰਹੇ ਨੇ, ਜਿਸ ਨਾਲ ਦੂਰ ਦੁਰਾਡੇ ਤੇ ਪੇਂਡੂ ਖੇਤਰਾਂ ਵਿੱਚ ਹਜ਼ਾਰਾਂ ਘਰਾਂ ਅਤੇ ਕਾਰੋਬਾਰਾਂ ਨੂੰ ਹਾਈ ਸਪੀਡ ਇੰਟਰਨੈਟ ਪ੍ਰਦਾਨ ਕੀਤਾ ਜਾ ਸਕਦਾ ਸੀ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ B C liquor distribution branch ਦੀਆਂ ਸ਼ੈਲਫਾਂ ਤੋਂ ਅਮਰੀਕੀ ਸ਼ਰਾਬ ਕੱਢਣ ਤੋਂ ਇਲਾਵਾ ਕਿਹਾ ਕਿ ਉਹ ਸ਼ਾਖਾ ਨੂੰ ਲਾਲ ਯਾਨੀ ਕਿ ਰੈੱਡ ਜਿਹੜੀਆਂ ਰਾਜ ਹੈ ਉਹਨਾਂ ਤੋਂ ਅਮਰੀਕੀ ਸ਼ਰਾਬ ਖਰੀਦਣਾ ਤੁਰੰਤ ਬੰਦ ਕਰਨ ਦਾ ਨਿਰਦੇਸ਼ ਦੇਣਗੇ। ਤੇ ਅਲਬਰਟਾ ਦੇ ਵਿੱਚ ਆਪਣੇ ਸਾਥੀਆਂ ਦੇ ਉਲਟ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਟੈਰਿਫਾਂ ਪ੍ਰਤੀ ਕਿਸੇ ਵੀ ਬਦਲੇ ਦੀ ਕਾਰਵਾਈ ਦੇ ਵਿਰੁੱਧ ਜ਼ੋਰ ਦਿੱਤਾ ਹੈ ਤੇ ਇਸ ਦੀ ਬਜਾਏ ਇੱਕ ਕੂਟਨੀਤਿਕ ਪਹੁੰਚ ਅਪਣਾਈ। ਸਮਿਥ ਨੇ ਕਿਹਾ ਕਿ ਉਹਨਾਂ ਦਾ ਸੂਬਾ ਬਦਲੇ ਦੀ ਆਰਥਿਕ ਉਪਾਵਾਂ ਦਾ ਸਖਤ ਵਿਰੋਧ ਕਰਦੇ ਹੋਏ ਟੈਰਿਫਾਂ ਨੂੰ ਵਾਪਸ ਲੈਣ ਲਈ ਅਮਰੀਕੀ ਪ੍ਰਸ਼ਾਸਨ ਨਾਲ ਕੰਮ ਕਰਨਾ ਜਾਰੀ ਰੱਖੇਗਾ। ਪ੍ਰੀਮੀਅਰ ਟਿਮ ਹਿਊਸਟਨ ਜਿਹੜੇ ਨੇ ਨੋਵਾ ਸਕੋਸ਼ੀਆ ਤੋਂ, ਉਹਨਾਂ ਨੇ ਕਿਹਾ ਕਿ ਨੋਵਾ ਸਕੋਸ਼ੀਆ ਅਮਰੀਕੀ ਕਾਰੋਬਾਰਾਂ ਲਈ ਸੂਬਾਈ ਖਰੀਦਦਾਰੀ ਤੱਕ ਪਹੁੰਚ ਨੂੰ ਸੀਮਿਤ ਕਰੇਗਾ ਤੇ ਅਮਰੀਕੀ ਕੰਪਨੀਆਂ ਨਾਲ ਮੌਜੂਦਾ ਇਕਰਾਰਨਾਮੇ ਰੱਦ ਕਰਨ ਦੇ ਮੌਕੇ ਲੱਭੇਗਾ। ਉਹਨਾਂ ਦੀ ਸਰਕਾਰ ਨੇ ਸੰਯੁਕਤ ਰਾਜ ਤੋਂ ਵਪਾਰਕ ਵਾਹਨਾਂ ਲਈ ਟੋਲ ਦੁੱਗਣਾ ਕਰਨ ਦੀਆਂ ਯੋਜਨਾਵਾਂ ਦਾ ਵੀ ਐਲਾਨ ਕੀਤਾ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਉਧਰ ਜਿਵੇਂ ਹੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਟੈਰਿਫ ਵਾਰ ਸ਼ੁਰੂ ਕੀਤੀ, ਤਾਂ ਕੈਨੇਡਾ ਇਸ ਟੈਰਿਫ ਮਾਰ ਤੋਂ ਨਿਕਲਣ ਦੇ ਲਈ ਆਪਣੇ ਟ੍ਰੇਡ ਨੂੰ ਹੋਰ ਮੁਲਕਾਂ ਦੇ ਨਾਲ ਵਧਾਉਣ ਤੇ ਖਾਸ ਕਰਕੇ ਇਨ ਕੈਨੇਡਾ ਤੇ ਮੇਡ ਇਨ ਕੈਨੇਡਾ ਪਾਲਿਸੀ ਦੇ ਵੱਲ ਧਿਆਨ ਦੇ ਰਿਹਾ ਹੈ। ਬ੍ਰੈਂਪਟਨ ਸਿਟੀ ਦੇ ਵੱਲੋਂ ਵੀ ਇਸ ਯੋਜਨਾ ਨੂੰ ਪੇਸ਼ ਕੀਤਾ ਗਿਆ ਤੇ ਕਿਹਾ ਕਿ ਇਹ ਸਮਾਂ ਹੈ ਸਾਨੂੰ ਕੈਨੇਡਾ ਨੂੰ ਮੇਡ ਇਨ ਕੈਨੇਡਾ ਗੁੱਡਸ ਨਾਲ ਮਜ਼ਬੂਤ ਕਰਨ ਦਾ, ਤਾਂ ਕਿ ਕੈਨੇਡਾ ਦੀ ਆਪਣੀ ਆਰਥਿਕ ਮਜ਼ਬੂਤੀ ਕਾਇਮ ਰਹੇ। ਬ੍ਰੈਂਪਟਨ ਸਿਟੀ ਦੀ ਤਰ੍ਹਾਂ ਕੈਨੇਡਾ ਦੇ ਬਾਕੀ ਪ੍ਰੋਵਿੰਸਾਂ ਨੂੰ ਵੀ ਸਿਟੀ ਕੌਂਸਲਰ ਇਹ ਸਲਾਹ ਦੇ ਰਹੇ ਨੇ ਕਿ ਜਿੰਨਾ ਹੋ ਸਕੇ ਕੈਨੇਡਾ ਦੀਆਂ ਆਪਣੀਆਂ ਪ੍ਰੋਡਕਸ਼ਨਸ ਦੇ ਵੱਲ ਧਿਆਨ ਦੇ ਕੇ ਇਸ ਨੂੰ ਇੱਕ ਵੇਕਅਪ ਕਾਲ ਦੇ ਵਜੋਂ ਮਜ਼ਬੂਤੀ ਦੇ ਨਾਲ ਕਾਇਮ ਰੱਖੀਏ। ਇਹ ਮੌਕਾ ਹੈ ਕੈਨੇਡੀਅਨ ਇਕਜੁੱਟਤਾ ਦਿਖਾਉਣ ਦਾ।
As long as there are tariffs in place, we are announcing a new procurement policy, and we are hours away from these new tariffs coming into effect, unless, of course, the president changes the date again. But as long as tariffs are in effect, we are announcing a Made in Canada procurement policy. And there's two aspects to this. One, we are gonna review all our current procurement. And I would note, you know, we have one point nine billion dollars in ongoing procurement just in the city of Brampton alone. The Region of Peel has two point four billion dollars uh, last year in procurement. So not only are we moving this initiative here at the City of Brampton, where we've already passed a motion to this effect, and thank you, Councillor Santos, for putting that forward. Myself and Mayor Parrish will be moving a similar motion at the Region of Peel. So one, review all existing procurement with U S companies to opt in for Made in Canada. And going forward, Uh, our new procurement policy will be that U S companies are in, ineligible to bid on ongoing new procurement. At a time when our economy is under threat, when jobs are at stake, we need to opt in for Canada, opt in for Made in Canada. It's an all hands on deck approach, a Team Canada approach. Doesn't matter what level of government, doesn't matter partisan affiliations. We all need to work together because it's our country's economy, jobs in every community that are at stake.
And with the uh, changes that have been happening in the United States and with the American president threatening to impose tariffs on all goods and services traded across the border, we are taking a very bold step here in the city of Brampton. In so many ways, the threat of tariffs from the American president, it has united us. It has brought us and made us come together to find ways to support Canadians, to support people in Ontario, and to support Brampton. And what that means for us here today is that from this day forward, as long as tariffs are in place, we will be choosing Canadian-based companies first. We will not be considering American-based bids for procurement here in the city of Brampton. For so many years, we've had to follow the rules. The, the rules say that when we have bids from Americans and bids from Canadian companies, we have to judge them equally. From this day forward, we're not gonna do that. We're gonna choose Canada first. And so if, uh, you're doing business here in this country and you are bidding on a product or a service that we are needing here from the city of Brampton, uh, know that we will be supporting you, and we're gonna be supporting, uh, spending the hard-earned money that we collect from the taxpayers of the city of Brampton on Canadian-based businesses.
This back and forth regarding tariffs and whether or not Donald Trump is gonna do it or not, for me, is kinda like a roller coaster. And I have no seatbelt on, I'm holding a cat, there's a kid that had too much cotton candy, and I'm not sure what's gonna hit us next. Ultimately, we need to smooth out that roller coaster and get things in more control within Canada and within Brampton. That's why we have launched and are implementing our own procurement policy that is a made in Canada approach and excludes U S goods and services should the tariffs come in place. I passed the motion, brought the motion forward way back in January, so we've been preparing for a long time now, hoping that maybe the tariffs won't happen, but ultimately, if they do, we're gonna be ready. We're gonna bring other municipalities on the way and to encourage them to do the exact same thing with their procurement policy, because F C M has released that what collectively municipalities around the country represents thirty billion dollars worth of procurement in goods and services. four billion dollars of that is goods and services from the United States. If we put all of our efforts together, that's a big impact on the United States. So we want municipalities to sign our We Are Team Canada petition at brampton for canada dot c a. If anything, President Donald Trump has given Canada and other countries, for that matter, a wake-up call, because we need to make sure that we're not as dependent on the United States, because who knows what the president is gonna be like. And it's actually gonna help us in Canada and in Brampton strengthen our local economies even more when we actually diversify all of our different options for goods and services and support our local businesses to produce right here at home.
ਅੱਜ ਜਿਹੜੀ ਸਿਟੀ ਆਫ ਬਰੈਂਪਟਨ ਨੇ ਅਨਾਉਂਸਮੈਂਟ ਕੀਤੀ ਹੈਗੀ ਹੈ ਕਿ ਸਾਡੀ ਪ੍ਰੋਕਿਉਰਮੈਂਟ ਐਂਡ ਪਰਚੇਸਿੰਗ ਪਾਲਿਸੀਜ਼ ਨੂੰ ਆਪਾਂ ਚੇਂਜ ਕਰਨ ਜਾ ਰਹੇ ਹੈਗੇ ਆ in response to President Donald Trump of the United States, ਜਿਹੜੀ ਉਹ ਹਮੇਸ਼ਾ ਟ੍ਰੇਡ ਵਾਰ ਦੇ ਬਾਰੇ ਗੱਲ ਕਰਦੇ ਹੈਗੇ ਆ, ਟੈਰਿਫਸ ਦੇ ਬਾਰੇ ਗੱਲ ਕਰਦੇ ਆ, ਕੈਨੇਡੀਅਨ ਇਕਨੋਮੀ ਨੂੰ ਥ੍ਰੈਟਨ ਕਰਦੇ ਆ। ਉਸ ਦੇ ਰਿਸਪਾਂਸ ਦੇ ਵਿੱਚ ਕਿ ਜੇ ਉਹ ਸਾਰੀਆਂ ਚੀਜ਼ਾਂ ਲਾਗੂ ਹੁੰਦੀਆਂ ਨੇ, ਸਿਟੀ ਆਫ ਬਰੈਂਪਟਨ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਗੁੱਡਸ ਜਾਂ ਸਰਵਿਸਿਜ਼ ਪਰਚੇਸ ਕਰਦਾ ਹੈਗਾ through our procurement, through our public policies, ਆਪਾਂ Canadian made products and made in Canada approach ਨੂੰ ਅਪਣਾਵਾਂਗੇ। ਅ, ਉਮੀਦ ਕਰਦੇ ਹੈਗੇ ਆ ਕਿ ਜਿਹੜੇ ਬਾਕੀ ਸਿਟੀਜ਼ ਅਕ੍ਰੋਸ ਕੈਨੇਡਾ ਉਹ ਵੀ ਇਸ ਐਗਜ਼ਾਮਪਲ ਨੂੰ ਦੇਖ ਕੇ ਫੋਲੋ ਕਰਨ, ਤਾਂ ਕਿ ਅ, ਸਾਰੇ ਸਿਟੀਜ਼ ਰਲ ਮਿਲ ਕੇ ਇੱਕ ਅ, ਸ- ਵਧੀਆ ਮੈਸੇਜ ਤੇ ਇੱਕ ਸਟਰੋਂਗ ਰਿਸਪਾਂਸ ਆਪਾਂ ਦੇ ਸਕੀਏ to these American threats, and uh, we can stand together as Canadians. So uh, long term ਇਹਦੇ ਵਿੱਚ ਸਾਨੂੰ ਸਿਟੀ ਆਫ ਬਰੈਂਪਟਨ ਨੂੰ ਇਹ ਫਾਇਦਾ ਹੈਗਾ ਆ that we're supporting our local businesses. ਜਿਹੜੇ ਵੀ businesses Canada ਦੇ ਵਿੱਚ, ਖਾਸ ਕਰਕੇ ਬਰੈਂਪਟਨ ਦੇ ਵਿੱਚ ਜਿਹੜੇ established ਹੈਗੇ ਨੇ, ਚਾਹੇ ਉਹ ਬਾਹਰਲੀਆਂ ਕੰਪਨੀਆਂ ਹੋਣ, ਚਾਹੇ ਲੋਕਲ ਕੰਪਨੀਆਂ, but as long as they employ uh, City of Brampton residents, ਕਿ ਆਪਾਂ ਉਹਨਾਂ ਦੀ ਸਪੋਰਟ ਕੀਤੀ ਜਾਵੇ, ਤਾਂ ਕਿ ਫਿਊਚਰ ਦੇ ਵਿੱਚ ਵੀ ਜੇ ਕੋਈ ਵੀ ਸਾਡੀ ਕੰਟਰੀ ਨੂੰ ਥ੍ਰੈਟਨ ਕਰਦਾ ਹੈਗਾ, ਸਾਡੀ ਇਕਨੋਮੀ ਨੂੰ ਥ੍ਰੈਟਨ ਕਰਦਾ ਹੈਗਾ, ਜਾਂ ਆਪਾਂ ਇੱਕ ਮਜ਼ਬੂਤ, ਇੱਕ ਸਟਰੋਂਗ ਜਵਾਬ ਉਹਨਾਂ ਨੂੰ ਦੇ ਸਕਦੇ ਹੈਗੇ ਆ, because we will have a strong economy by doing that.
ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕਿੰਗ ਚਾਰਲਸ ਦੇ ਨਾਲ ਆਪਣੀ ਲੰਡਨ ਫੇਰੀ ਖਤਮ ਕਰਨ ਤੋਂ ਬਾਅਦ ਵਾਪਸ ਆਟਵਾ ਜਾ ਰਹੇ ਨੇ। ਟਰੂਡੋ ਇੱਕ ਵੀਕਐਂਡ ਸਿਕਿਉਰਿਟੀ ਸਮਿਟ ਦੇ ਲਈ ਲੰਡਨ ਵਿੱਚ ਸਨ, ਜਿਸ ਦੇ ਨਾਲ ਕੈਨੇਡਾ ਇਕਲੌਤਾ ਗੈਰ ਯੂਰਪੀਅਨ ਦੇਸ਼ ਬਣ ਗਿਆ ਜਿਸ ਨੇ ਯੂਕਰੇਨ ਦੇ ਵਿੱਚ ਸੰਭਾਵਤ ਜੰਗਬੰਦੀ ਨੂੰ ਅਸਲ ਦੇ ਵਿੱਚ ਕਿਵੇਂ ਯਕੀਨੀ ਬਣਾਇਆ ਜਾਵੇ, ਇਸ ਬਾਰੇ ਗੱਲਬਾਤ ਦੇ ਵਿੱਚ ਹਿੱਸਾ ਲਿਆ। ਮਾਹਰਾਂ ਦਾ ਕਹਿਣਾ ਹੈ ਕਿ ਕੀ ਟਰੂਡੋ ਦੀ ਫੇਰੀ ਦਾ ਮਕਸਦ ਟਰਾਂਸ ਐਟਲਾਂਟਿਕ ਗੱਠਜੋੜ ਦੇ ਵਿੱਚ ਕੈਨੇਡਾ ਦੀ ਭੂਮਿਕਾ ਨੂੰ ਬਣਾਈ ਰੱਖਣਾ ਸੀ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਟੋ ਤੋਂ ਪਿੱਛੇ ਹਟ ਰਹੇ ਨੇ ਅਤੇ ਰੂਸ ਦੇ ਹਮਲੇ ਲਈ ਯੂਕਰੇਨ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਟਰੂਡੋ ਨੇ ਕਿਹਾ ਹੈ ਕਿ ਉਹ ਕਿੰਗ ਦੇ ਨਾਲ ਉਹ ਮੁੱਦੇ ਉਠਾਉਣਗੇ ਜੋ ਕੈਨੇਡੀਅਨਸ ਦੇ ਲਈ ਮਹੱਤਵਪੂਰਨ ਹਨ। ਉਹਨਾਂ ਕਿਹਾ ਹੈ ਕਿ ਜਨਤਾ ਕੈਨੇਡਾ ਦੀ ਸੋਵਰਨਟੀ ਅਤੇ ਆਜ਼ਾਦੀ ਦੇ ਸਵਾਲਾਂ ਬਾਰੇ ਵੀ ਚਿੰਤਤ ਹੈ। ਪ੍ਰਧਾਨ ਮੰਤਰੀ ਨੇ ਕਿੰਗ ਚਾਰਲਸ ਨੂੰ ਉਹਨਾਂ ਦੇ ਸੈਂਡਰਿੰਗਮ ਅਸਟੇਟ ਵਿਖੇ ਮਿਲਣ ਉਹ ਪਹੁੰਚੇ ਨੇ। ਜਿਵੇਂ ਕਿ ਰਿਵਾਜ਼ ਹੈ ਕਿ ਬੈਕਿੰਗਮ ਪੈਲੇਸ ਨੇ ਆਪਣੇ ਟੌਪਿਕਸ ਦੇ ਵਿੱਚ ਗੱਲਬਾਤ ਦੇ ਵਿਸ਼ਿਆਂ ਦਾ ਜ਼ਿਕਰ ਨਹੀਂ ਕੀਤਾ। ਕਿੰਗ ਟਰੰਪ ਦਾ ਬ੍ਰਿਟੇਨ ਦੇ ਵਿੱਚ ਬਾਅਦ ਵਿੱਚ ਸਵਾਗਤ ਕਰਨ ਦੇ ਲਈ ਵੀ ਉਹ ਤਿਆਰੀ ਕਰ ਰਹੇ ਨੇ ਤੇ ਇੱਕ ਅਜਿਹੇ ਸੱਦੇ ਦੇ ਉੱਤੇ ਬ੍ਰਿਟਿਸ਼ ਮੀਡੀਆ ਨੇ ਜਿਹੜਾ ਉਹ ਇਹ ਵੀ ਨੋਟ ਕੀਤਾ ਹੈ ਕਿ ਜਦੋਂ ਟਰੰਪ ਨੇ ਵਾਈਟ ਹਾਊਸ ਦੇ ਵਿੱਚ ਯੂਕਰੇਨੀ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੂੰ ਜਨਤਕ ਤੌਰ ਦੇ ਉੱਤੇ ਘੂਰਿਆ ਸੀ, ਤਾਂ ਦੁਨੀਆ ਹੈਰਾਨ ਹੋ ਗਈ ਸੀ ਤੇ ਟਰੂਡੋ ਦਾ ਜਹਾਜ਼ ਸਥਾਨਕ ਸਮੇਂ ਅਨੁਸਾਰ ਦੁਪਹਿਰ ਤੋਂ ਥੋੜੀ ਦੇਰ ਬਾਅਦ ਲੰਡਨ ਤੋਂ ਰਵਾਨਾ ਹੋਇਆ ਅਤੇ ਉਹ ਬ੍ਰਿਟਿਸ਼ ਫੌਜੀ ਹੈਲੀਕਾਪਟਰ ਤੇ ਸਟੈਨਸਟੇਡ ਹਵਾਈ ਅੱਡੇ ਤੇ ਪਹੁੰਚਣ ਤੋਂ ਬਾਅਦ ਉਡਾਨ ਦੇ ਵਿੱਚ ਸਵਾਰ ਹੋਏ। ਕੈਨੇਡਾ ਪੋਸਟ ਆਪਣੇ ਪਚਵੰਜਾ ਹਜ਼ਾਰ ਤੋਂ ਵੱਧ ਕਾਮਿਆਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਉੱਤੇ ਦੋਸ਼ ਲਗਾ ਰਿਹਾ ਹੈ ਕਿ ਉਹਨਾਂ ਨੇ ਪਿਛਲੇ ਸਾਲ ਦੇ ਅਖੀਰ ਦੇ ਵਿੱਚ ਹੋਏ ਇੱਕ ਲੇਬਰ ਵਿਵਾਦ ਨੂੰ ਖਤਮ ਕਰਨ ਦੇ ਵਿੱਚ ਵਿਚੋਲਗੀ ਵਾਲੀ ਗੱਲਬਾਤ ਦੌਰਾਨ ਥੋੜੀ ਜਿਹੀ ਹੀ ਸਹੀ ਦਿਸ਼ਾ ਦਿਖਾਈ ਹੈ। ਇਸ ਕਰਕੇ ਕੈਨੇਡਾ ਪੋਸਟ ਅਤੇ ਸੀ ਯੂ ਪੀ ਡਬਲਿਊ ਦੀ ਗੱਲਬਾਤ ਹਫ਼ਤੇ ਦੇ ਅੰਤ ਦੇ ਵਿੱਚ ਟੁੱਟ ਗਈ। ਕੈਨੇਡਾ ਪੋਸਟ ਨੇ ਕਿਹਾ ਹੈ ਕਿ ਪਿਛਲੇ ਸਾਲ ਸੀ ਯੂ ਪੀ ਡਬਲਿਊ ਦੁਆਰਾ ਪੇਸ਼ ਕੀਤੇ ਗਏ ਪ੍ਰਸਤਾਵ ਡਿਲੀਵਰੀ ਮਾਡਲ ਦੇ ਵਿੱਚ ਹੋਰ ਸਖਤੀ ਪੈਦਾ ਕਰਨਗੇ, ਮਹੱਤਵਪੂਰਨ ਲਾਗਤਾਂ ਦੇ ਵਿੱਚ ਵਾਧਾ ਕਰਨਗੇ ਤੇ ਕੰਪਨੀ ਦੀ ਡਿੱਗਦੀ ਵਿੱਤੀ ਸਥਿਤੀ ਨੂੰ ਵੀ ਤੇਜ਼ ਕਰਨਗੇ। ਕੈਨੇਡਾ ਪੋਸਟ ਤੇ ਇਸ ਦੇ ਯੂਨੀਅਨਾਈਜ਼ਡ ਵਰਕਰਾਂ ਦੇ ਵਿਚਕਾਰ ਵਿਚੋਲਗੀ ਵਾਲੀ ਗੱਲਬਾਤ ਇਸ ਹਫ਼ਤੇ ਦੇ ਅੰਤ ਵਿੱਚ ਬਿਨਾਂ ਕਿਸੇ ਸਮਝੌਤੇ ਦੇ ਖਤਮ ਹੋ ਗਈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਕਾਰਜਸ਼ੀਲ ਅਤੇ ਕਿਫਾਇਤੀ ਵੀਕਐਂਡ ਡਿਲੀਵਰੀ ਮਾਡਲ ਪੇਸ਼ ਕੀਤਾ ਹੈ, ਜੋ ਇਸ ਨੂੰ ਸਮਰਪਿਤ ਪਾਰਟ ਟਾਈਮ ਸਟਾਫ ਦੀ ਵਰਤੋਂ ਕਰਕੇ ਪਾਰਸਲ ਡਿਲੀਵਰੀ ਬਾਜ਼ਾਰ ਦੇ ਵਿੱਚ ਮੁਕਾਬਲਾ ਕਰਨ ਦੀ ਆਗਿਆ ਦੇਵੇਗਾ। ਪੈਸੇ ਗੁਆਉਣ ਵਾਲੀ ਕਰਾਊਨ ਕਾਰਪੋਰੇਸ਼ਨ ਨੇ ਮਾਲੀਆ ਵਧਾਉਣ ਅਤੇ ਹੋਰ ਕੈਰੀਅਰਾਂ ਨਾਲ ਮੁਕਾਬਲਾ ਕਰਨ ਲਈ ਵੀਕਐਂਡ ਡਿਲੀਵਰੀਆਂ ਦੇ ਵਿਸਥਾਰ ਦੀ ਵਕਾਲਤ ਕੀਤੀ ਹੈ, ਇਹ ਦਲੀਲ ਦਿੰਦੇ ਹੋਏ ਕਿ ਪਾਰਟ ਟਾਈਮ ਅਤੇ ਫੁੱਲ ਟਾਈਮ ਸ਼ਿਫਟਾਂ ਦਾ ਮਿਸ਼ਰਣ ਲਾਗਤਾਂ ਨੂੰ ਘੱਟ ਰੱਖਦੇ ਹੋਏ ਫਲੈਕਸੀਬਿਲਟੀ ਪੈਦਾ ਕਰੇਗਾ। ਹਾਲਾਂਕਿ ਯੂਨੀਅਨ ਨੇ ਇਸ ਨੂੰ ਫੁੱਲ ਟਾਈਮ ਕੰਮ ਤੇ ਹਮਲੇ ਵਜੋਂ ਦਰਸਾਇਆ ਹੈ। ਕਰਾਊਨ ਕਾਰਪੋਰੇਸ਼ਨ ਦਾ ਕਹਿਣਾ ਹੈ ਕਿ Canadian Union of Postal Workers ਨੇ ਇਸ ਹਫ਼ਤੇ ਦੇ ਅੰਤ ਵਿੱਚ ਬਹੁਤ ਘੱਟ ਸਾਰਥਕ ਅੰਦੋਲਨ ਦਿਖਾਇਆ ਤੇ ਕੈਨੇਡਾ ਪੋਸਟ ਨੂੰ ਦਰਪੇਸ਼ ਮਹੱਤਵਪੂਰਨ ਚੁਣੌਤੀਆਂ ਨੂੰ ਸਵੀਕਾਰ ਕਰਨ ਦੇ ਵਿੱਚ ਸਫਲ ਰਿਹਾ। ਕੈਨੇਡਾ ਪੋਸਟ ਨੇ ਕਿਹਾ ਕਿ ਪਿਛਲੇ ਸਾਲ ਦੌਰਾਨ ਸੀ ਯੂ ਪੀ ਡਬਲਿਊ ਨੇ ਅਜਿਹੇ ਪ੍ਰਸਤਾਵ ਪੇਸ਼ ਕਰਨਾ ਜਾਰੀ ਰੱਖਿਆ ਹੈ ਜੋ ਸਾਡੇ ਡਿਲੀਵਰੀ ਮਾਡਲ ਦੇ ਵਿੱਚ ਹੋਰ ਕਠੋਰਤਾ ਪੈਦਾ ਕਰਨਗੇ, ਮਹੱਤਵਪੂਰਨ ਲਾਗਤਾਂ ਵਧਾਉਣਗੇ ਤੇ ਕੰਪਨੀ ਦੀ ਡਿੱਗਦੀ ਵਿੱਤੀ ਸਥਿਤੀ ਨੂੰ ਤੇਜ਼ ਕਰਨਗੇ। ਸੀ ਯੂ ਪੀ ਡਬਲਿਊ ਨੇ ਕਿਹਾ ਕਿ ਜਦੋਂ ਵੀਕਐਂਡ ਪਾਰਸਲ ਡਿਲੀਵਰੀ ਦੀ ਗੱਲ ਆਉਂਦੀ ਹੈ ਤਾਂ ਉਹਨਾਂ ਨੇ ਫੁੱਲ ਟਾਈਮ ਨੌਕਰੀਆਂ ਦੀ ਰੱਖਿਆ ਕਰਦੇ ਹੋਏ ਅਰਥਪੂਰਨ ਪ੍ਰਸਤਾਵ ਪੇਸ਼ ਕੀਤੇ, ਪਰ ਕੈਨੇਡਾ ਪੋਸਟ ਮਹੱਤਵਪੂਰਨ ਰੋਲਬੈਕ ਦੀ ਮੰਗ ਕਰਦੇ ਰਹੇ, ਜਿਸ ਨੂੰ ਕੋਈ ਵੀ ਯੂਨੀਅਨ ਸਵੀਕਾਰ ਨਹੀਂ ਕਰ ਸਕਦੀ। ਸੀ ਯੂ ਪੀ ਡਬਲਿਊ ਨੇ ਅੱਗੇ ਕਿਹਾ ਹੈ ਕਿ ਇਹ ਸੌਦੇਬਾਜ਼ੀ ਦੀ ਟੇਬਲ ਤੇ ਗੱਲਬਾਤ ਕੀਤੇ ਸਮੂਹਿਕ ਸਮਝੌਤਿਆਂ ਤੱਕ ਪਹੁੰਚਣ ਤੇ ਸਮਰਪਿਤ ਅਤੇ ਕੇਂਦਰਿਤ ਹੈ ਤੇ ਗੱਲਬਾਤ ਮੁੜ ਸ਼ੁਰੂ ਕਰਨ ਦੀ ਤਿਆਰੀ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਸੰਗਠਨ ਨੂੰ ਦਰਪੇਸ਼ ਵਿੱਤੀ ਚੁਣੌਤੀਆਂ ਜਨਵਰੀ ਦੇ ਅੰਤ ਦੇ ਵਿੱਚ ਉਜਾਗਰ ਹੋ ਗਈਆਂ, ਜਦੋਂ ਸੰਘੀ ਸਰਕਾਰ ਨੇ ਦੋ ਹਜ਼ਾਰ ਪੱਚੀ ਛੱਬੀ ਵਿੱਤੀ ਸਾਲ ਦੌਰਾਨ ਕਰਾਊਨ ਕਾਰਪੋਰੇਸ਼ਨ ਨੂੰ ਦੇਖਣ ਲਈ ਥੋੜੇ ਸਮੇਂ ਲਈ ਡਾਲਰ ਇੱਕ ਬਿਲੀਅਨ ਤੋਂ ਵੱਧ ਫੰਡ ਪ੍ਰਦਾਨ ਕੀਤੇ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਪੱਤਰ ਮੇਲ ਦੇ ਵਿੱਚ ਗਿਰਾਵਟ ਅਤੇ ਪਾਰਸਲ ਡਿਲੀਵਰੀ ਬਾਜ਼ਾਰ ਦੇ ਵਿੱਚ ਵਧੀ ਹੋਈ ਮੁਕਾਬਲੇਬਾਜ਼ੀ ਕਾਰਨ ਦੋ ਹਜ਼ਾਰ ਅਠਾਰਾਂ ਤੋਂ ਇਸ ਨੂੰ ਡਾਲਰ ਤਿੰਨ ਪੁਆਇੰਟ ਤਿੰਨ ਬਿਲੀਅਨ ਦਾ ਨੁਕਸਾਨ ਹੋਇਆ ਹੈ। ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਜਿਹੜਾ ਪੱਤਰ ਮੇਲ ਦੇ ਵਿੱਚ ਗਿਰਾਵਟ ਅਤੇ ਪਾਰਸਲ ਡਿਲੀਵਰੀ ਬਾਜ਼ਾਰ ਦੇ ਵਿੱਚ ਵਧੀ ਹੋਈ ਮੁਕਾਬਲੇਬਾਜ਼ੀ ਕਾਰਨ ਦੋ ਹਜ਼ਾਰ ਅਠਾਰਾਂ ਤੋਂ ਇਸ ਨੂੰ ਤਿੰਨ ਪੁਆਇੰਟ ਤਿੰਨ ਬਿਲੀਅਨ ਦਾ ਨੁਕਸਾਨ ਹੋਇਆ ਤੇ ਪਿਛਲੇ ਦਸੰਬਰ ਵਿੱਚ ਪਚਵੰਜਾ ਹਜ਼ਾਰ ਡਾਕ ਕਰਮਚਾਰੀਆਂ ਦੁਆਰਾ ਕੀਤੀ ਗਈ ਇੱਕ ਮਹੀਨਾ ਲੰਬੀ ਹੜਤਾਲ ਨੇ ਇੱਕ ਸੌ ਸਤਵੰਜਾ ਸਾਲ ਪੁਰਾਣੀ ਸੰਸਥਾ ਨੂੰ ਦਰਪੇਸ਼ ਮੁੱਦਿਆਂ ਨੂੰ ਉਜਾਗਰ ਕੀਤਾ ਤੇ ਕੈਨੇਡਾ ਇੰਡਸਟਰੀਅਲ ਰਿਲੇਸ਼ਨਜ਼ ਬੋਰਡ ਦੁਆਰਾ ਕਰਮਚਾਰੀਆਂ ਨੂੰ ਕੰਮ ਤੇ ਵਾਪਸ ਆਉਣ ਦਾ ਆਦੇਸ਼ ਦੇਣ ਤੋਂ ਬਾਅਦ ਇਹ ਹੜਤਾਲ ਬਿਨਾਂ ਕਿਸੇ ਇਕਰਾਰਨਾਮੇ ਦੇ ਹੱਲ ਦੇ ਖਤਮ ਹੋ ਗਈ। ਯੂਨੀਅਨ ਕਿਰਤ ਵਿਵਾਦ ਦੇ ਵਿੱਚ ਸਰਕਾਰ ਨੇ ਦਖਲ ਨੂੰ ਚੁਣੌਤੀ ਦੇ ਰਹੀ ਹੈ ਤੇ ਇਸ ਚੁਣੌਤੀ ਲਈ ਅਗਲੀ ਸੁਣਵਾਈ ਤਿੰਨ ਤੋਂ ਚਾਰ ਮਾਰਚ ਨੂੰ ਹੋਣ ਵਾਲੀ ਹੈ। ਸੀ ਯੂ ਪੀ ਡਬਲਿਊ ਵਿੱਚ ਕਿਹਾ ਗਿਆ ਹੈ ਕਿ ਜਨਵਰੀ ਵਿੱਚ ਗੱਲਬਾਤ ਦੇ ਹਿੱਸੇ ਵਜੋਂ ਕੈਨੇਡਾ ਪੋਸਟ ਨੇ ਮੰਗ ਕੀਤੀ ਕਿ ਉਹ ਇੱਕ ਅਜਿਹੀ ਧਾਰਾ ਤੇ ਸਹਿਮਤ ਹੋਣ ਜੋ ਉਹਨਾਂ ਨੂੰ ਚੁਣੌਤੀ ਛੱਡਣ ਲਈ ਮਜ਼ਬੂਤ ਕਰੇਗੀ। ਯੂਨੀਅਨ ਨੇ ਕਿਹਾ ਕਿ ਉਸ ਦੇ ਕਾਨੂੰਨੀ ਅਧਿਕਾਰਾਂ ਦੀ ਉਲੰਘਣਾ ਹੈ। ਸੰਘੀ ਸਰਕਾਰ ਨੇ ਕੈਨੇਡਾ ਪੋਸਟ ਦੇ ਢਾਂਚੇ ਤੇ ਕਾਰੋਬਾਰੀ ਮਾਡਲ ਦਾ ਮੁਲਾਂਕਣ ਕਰਨ ਲਈ ਇੱਕ ਉਦਯੋਗਿਕ ਜਾਂਚ ਕਮਿਸ਼ਨ ਨਿਯੁਕਤ ਕੀਤਾ ਹੈ। ਉਹ ਸਿਫਾਰਸ਼ਾਂ ਪੰਦਰਾਂ ਮਈ ਤੱਕ ਹੋਣੀਆਂ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਲੈਂਗਲੇ ਵਿੱਚ ਸ਼ੁੱਕਰਵਾਰ ਸਵੇਰੇ ਧਮਾਕੇ ਵਾਲੇ ਘਰ ਦੇ ਵਿੱਚ ਇੱਕ ਲਾਸ਼ ਮਿਲੀ। ਆਰਸੀਐਮਪੀ ਨੇ ਇੱਕ ਅਪਡੇਟ ਦੇ ਵਿੱਚ ਕਿਹਾ ਹੈ ਕਿ ਅਧਿਕਾਰੀ ਮ੍ਰਿਤਕ ਵਿਅਕਤੀ ਦੀ ਲਾਸ਼ ਪਛਾਣਨ ਦੇ ਲਈ ਬੀਸੀ ਕੋਰੋਨਰ ਸਰਵਿਸ ਦੇ ਨਾਲ ਮਿਲ ਕੇ ਕੰਮ ਕਰ ਰਹੇ ਨੇ, ਜਿਸ ਬਾਰੇ ਉਹਨਾਂ ਨੇ ਇਹ ਕਿਹਾ ਹੈ ਸੀ ਪਹਿਲਾਂ ਕਿ ਉਹ ਇੱਕ ਔਰਤ ਸੀ। ਔਰ ਇਸ ਤੋਂ ਇਲਾਵਾ ਆਰਸੀਐਮਪੀ ਨੇ ਕਿਹਾ ਕਿ ਘਟਨਾ ਸਥਾਨ ਦੀ ਮੁੱਢਲੀ ਜਾਂਚ ਦੇ ਵਿੱਚ ਜਾਂਚਕਰਤਾਵਾਂ ਨੇ ਧਮਾਕੇ ਤੇ ਅੱਗ ਦੇ ਕਾਰਨਾਂ ਦੇ ਉੱਤੇ ਧਿਆਨ ਕੇਂਦਰਿਤ ਕੀਤਾ, ਜੋ ਕਿ ਇੱਕ ਗੈਰ ਕਾਨੂੰਨੀ ਨਸ਼ੀਲੇ ਪਦਾਰਥ ਕੱਢਣ ਵਾਲੀ ਪ੍ਰਯੋਗਸ਼ਾਲਾ ਦੇ ਵਿੱਚ ਪਾਏ ਗਏ ਤੱਥਾਂ ਦੇ ਨਾਲ ਮੇਲ ਖਾਂਦਾ ਹੋ ਸਕਦਾ ਹੈ। ਹਾਲਾਂਕਿ ਅਧਿਕਾਰੀਆਂ ਨੇ ਕਿਹਾ ਹੈ ਕਿ ਇਸ ਨੂੰ ਸਿੱਟਾ ਕੱਢਣ ਦੇ ਵਿੱਚ ਕੁਝ ਸਮਾਂ ਜ਼ਰੂਰ ਲੱਗ ਸਕਦਾ ਹੈ। ਧਮਾਕੇ ਵਿੱਚ ਦੋ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਵੀ ਹੋਏ ਸਨ। ਉਹਨਾਂ ਨੂੰ ਸ਼ੁੱਕਰਵਾਰ ਨੂੰ ਹਵਾਈ ਜਹਾਜ਼ ਰਾਹੀਂ ਹਸਪਤਾਲ ਲਿਜਾਇਆ ਗਿਆ। ਇੱਕ ਘਰ ਤਬਾਹ ਹੋ ਗਿਆ। ਘੱਟੋ ਘੱਟ ਚਾਰ ਹੋਰ ਘਰਾਂ ਦੇ ਨਾਲ, ਜਿਨ੍ਹਾਂ ਦੇ ਵਿੱਚ ਇੱਕ ਡੇ ਕੇਅਰ ਵੀ ਚੱਲ ਰਿਹਾ ਸੀ, ਨੂੰ ਕਾਫੀ ਨੁਕਸਾਨ ਪਹੁੰਚਿਆ। ਧਮਾਕੇ ਕਾਰਨ ਇਲਾਕੇ ਨੂੰ ਖਾਲੀ ਕਰਵਾਉਣਾ ਵੀ ਸ਼ੁਰੂ ਕਰ ਦਿੱਤਾ ਗਿਆ। ਜਿਵੇਂ ਕਿ ਟੈਕਸਸ ਦੇ ਵਿੱਚ ਖਸਰੇ ਦੇ ਮਾਮਲੇ ਵੱਧਦੇ ਜਾ ਰਹੇ ਨੇ, ਜਿੱਥੇ ਹਾਲ ਹੀ ਦੇ ਵਿੱਚ ਇੱਕ ਬੱਚੇ ਦੀ ਮੌਤ ਵੀ ਹੋ ਗਈ ਸੀ। ਸਿਹਤ ਅਧਿਕਾਰੀ ਅਖੌਤੀ ਖਸਰਾ ਪਾਰਟੀਆਂ ਦੇ ਵਿਰੁੱਧ ਚੇਤਾਵਨੀਆਂ ਦੇ ਰਹੇ ਨੇ। ਇਸ ਤਰ੍ਹਾਂ ਦੀ ਕੋਸ਼ਿਸ਼ ਨੂੰ ਮਨੁੱਖਤਾ ਦੇ ਲਈ ਖਤਰਨਾਕ ਦੱਸਿਆ ਜਾਂਦਾ ਹੈ। ਇਹ ਸੁਨੇਹਾ ਪੱਛਮੀ ਟੈਕਸਸ ਦੇ ਵਿੱਚ ਚੱਲ ਰਹੇ ਪ੍ਰਕੋਪ ਤੋਂ ਬਾਅਦ ਆਇਆ, ਜਿੱਥੇ ਜਨਵਰੀ ਦੇ ਅਖੀਰ ਤੋਂ ਹੁਣ ਤੱਕ ਇੱਕ ਸੌ ਛਿਆਲੀ ਮਾਮਲੇ ਸਾਹਮਣੇ ਆਏ ਨੇ। ਸਿਹਤ ਅਧਿਕਾਰੀਆਂ ਨੇ ਕਿਹਾ ਹੈ ਕਿ ਮਾਮਲੇ ਹੁਣ ਨਿਊ ਮੈਕਸੀਕੋ ਦੇ ਵਿੱਚ ਪਹੁੰਚ ਗਏ ਨੇ। ਇਸ ਵਾਧੇ ਦੌਰਾਨ ਖੇਤਰ ਦੇ ਵਿੱਚ ਇੱਕ ਅਣ ਟੀਕਾਕਰਨ ਸਕੂਲ ਜਾਣ ਵਾਲੇ ਬੱਚੇ ਦੀ ਵੀ ਮੌਤ ਹੋ ਗਈ ਹੈ। ਕੈਨੇਡਾ ਵਿੱਚ ਵੀ ਮਾਮਲੇ ਵੱਧ ਰਹੇ ਨੇ। ਬ੍ਰਿਟਿਸ਼ ਕੋਲੰਬੀਆ, ਮੈਨੀਟੋਬਾ, ਓਨਟਾਰੀਓ ਅਤੇ ਕਿਊਬੇਕ ਇਸ ਪ੍ਰਕੋਪ ਦਾ ਸਭ ਤੋਂ ਵੱਧ ਸ਼ਿਕਾਰ ਹੋਇਆ ਹੈ। ਖਸਰਾ ਦੁਨੀਆ ਦੇ ਸਭ ਤੋਂ ਵੱਧ ਛੂਤ ਵਾਲੇ ਵਾਇਰਸਾਂ ਵਿੱਚੋਂ ਇੱਕ ਹੈ, ਜੋ ਕਿ ਸੰਕਰਮਿਤ ਵਿਅਕਤੀ ਦੇ ਸਾਹ ਲੈਣ, ਖੰਘਣ ਜਾਂ ਛਿੱਕਣ ਦੇ ਉੱਤੇ ਹਵਾ ਰਾਹੀਂ ਫੈਲਦਾ ਹੈ। ਇਹ ਮੁੱਖ ਤੌਰ ਦੇ ਉੱਤੇ ਬੱਚਿਆਂ ਨੂੰ ਪ੍ਰਭਾਵਿਤ ਕਰਦਾ ਹੈ। ਇਸੇ ਕਰਕੇ ਸਿਹਤ ਅਧਿਕਾਰੀ ਖਸਰਾ ਪਾਰਟੀਆਂ ਦੇ ਵਿਰੁੱਧ ਚੇਤਾਵਨੀ ਦੇ ਰਹੇ ਨੇ। ਇਹ ਪਾਰਟੀਆਂ ਮਾਪਿਆਂ ਦੇ ਦੁਆਰਾ ਦੁਆਰਾ ਜਾਣ ਬੁੱਝ ਕੇ ਆਪਣੇ ਬੱਚਿਆਂ ਨੂੰ ਖਸਰੇ ਤੋਂ ਪ੍ਰਭਾਵਿਤ ਕਿਸੇ ਵਿਅਕਤੀ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਹਨ, ਤਾਂ ਜੋ ਨੈਚੁਰਲ ਇਮਿਊਨਿਟੀ ਬਣਾਈ ਜਾ ਸਕੇ। ਇਹ ਵਿਚਾਰ ਚਿਕਨ ਪੌਕਸ ਪਾਰਟੀਆਂ ਦੇ ਸਮਾਨ ਹੈ, ਜੋ ਚਿਕਨ ਪੌਕਸ ਟੀਕੇ ਤੋਂ ਪਹਿਲਾਂ ਆਮ ਸਨ। ਅਠਾਈ ਫਰਵਰੀ ਨੂੰ ਟੈਕਸਸ ਦੇ ਲੋਬੋਕ ਸ਼ਹਿਰ ਦੇ ਵਿੱਚ ਆਯੋਜਿਤ ਮੀਡੀਆ ਬਰੀਫਿੰਗ ਦੌਰਾਨ ਲੋਬੋਕ ਦੇ ਵਿੱਚ Texas Tech University Health Sciences Centre ਦੇ ਮੁੱਖ ਸਿਹਤ ਅਧਿਕਾਰੀ ਰੌਨ ਕੁੱਕ ਨੇ ਲੋਕਾਂ ਨੂੰ ਖਸਰੇ ਦੀ ਗੰਭੀਰਤਾ ਬਾਰੇ ਚੇਤਾਵਨੀ ਦਿੱਤੀ। ਇਸ ਦੇ ਗੰਭੀਰ ਨਤੀਜੇ ਨੇ, ਜਿਵੇਂ ਕਿ ਨਮੂਨੀਆ ਜਾਂ ਫਿਰ ਮੌਤ, ਦਿਮਾਗ ਦੀ ਇਨਸੇਫਲਾਈਟਿਸ ਜਿਹੜੀਆਂ ਨੇ ਉਹ ਉਹਦੇ ਵਿੱਚ ਵੀ ਸੋਜ ਹੋ ਜਾਂਦੀ ਹੈ ਤੇ ਹੋਰ ਵੀ ਦੁਰਲੱਭ ਇਹ ਹੋ ਸਕਦਾ ਹੈ। ਖਸਰਾ ਹੋਣ ਤੋਂ ਕਈ ਸਾਲ ਬਾਅਦ ਤੁਹਾਨੂੰ ਸਬ ਐਕਿਊਟ ਸਕਲਰੋਜ਼ਿੰਗ ਅਤੇ ਪੈਨਸਲਫੈਨਾਈਟਿਸ ਜਿਹੜਾ ਉਹ ਹੋ ਸਕਦਾ ਹੈ, ਜੋ ਕਿ ਘਾਤਕ ਹੈ। ਇਹ ਖਸਰਾ ਹੋਣ ਦਾ ਇੱਕ ਜਾਣਿਆ ਪਛਾਣਿਆ ਮਾੜਾ ਪ੍ਰਭਾਵ ਹੈ। ਸਬਐਕਿਊਟ ਜਿਹੜਾ ਹੈ ਉਹ ਸੈਕ ਸੈਕਲੇਰੋਜ਼ਿੰਗ ਜਿਹੜਾ ਹੈ ਇਹ ਪੈਂਸਿਲਸੇਫਾਈਟਸ ਇੱਕ ਪ੍ਰਗਤੀਸ਼ੀਲ, ਅਯੋਗ ਤੇ ਘਾਤਕ ਦਿਮਾਗੀ ਜਿਹੜਾ ਇਹ ਵਿਕਾਰ ਹੈ, ਜੋ ਪਿਛਲੇ ਖਸਰੇ ਦੇ ਇਨਫੈਕਸ਼ਨ ਕਾਰਨ ਹੁੰਦਾ ਹੈ। ਲੱਛਣ ਆਮ ਤੌਰ ਤੇ ਲਾਗ ਤੋਂ ਛੇ ਤੋਂ ਅੱਠ ਸਾਲ ਬਾਅਦ ਦਿਖਾਈ ਦਿੰਦੇ ਨੇ, ਕਿਉਂਕਿ ਵਾਇਰਸ ਹੌਲੀ-ਹੌਲੀ ਦਿਮਾਗ ਦੇ ਸੈੱਲਾਂ ਨੂੰ ਨਸ਼ਟ ਕਰ ਦਿੰਦਾ ਹੈ। ਇਸ ਦਾ ਕੋਈ ਜਾਣਿਆ ਪਛਾਣਿਆ ਇਲਾਜ ਨਹੀਂ ਹੈ। ਉਹਨਾਂ ਜ਼ੋਰ ਦੇ ਕੇ ਖਸਰੇ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਇਹ ਯਕੀਨੀ ਬਣਾਉਂਦਾ ਹੈ ਕਿ ਤੁਹਾਡਾ ਪੂਰੀ ਤਰ੍ਹਾਂ ਟੀਕਾਕਰਨ ਕੀਤਾ ਗਿਆ ਹੈ। ਅਮਰੀਕਾ ਦੇ ਸਿਹਤ ਸਕੱਤਰ ਰਾਬਰਟ ਐਫ ਕੈਨੇਡੀ ਜੂਨੀਅਰ ਨੇ ਵੀ ਲੋਕਾਂ ਨੂੰ ਖਸਰੇ ਦਾ ਟੀਕਾ ਲਗਵਾਉਣ ਦੀ ਅਪੀਲ ਕੀਤੀ ਹੈ। ਸਕੱਤਰ, ਜਿਸ ਨੇ ਸਾਲਾਂ ਤੋਂ ਟੀਕਾਕਰਨ ਦੀ ਸੁਰੱਖਿਆ ਤੇ ਪ੍ਰਭਾਵਸ਼ੀਲਤਾ ਬਾਰੇ ਸ਼ੰਕੇ ਪੈਦਾ ਕੀਤੇ ਨੇ, ਉਹਨਾਂ ਨੇ ਕਿਹਾ ਹੈ ਕਿ ਸਿਹਤ ਅਤੇ ਮਨੁੱਖੀ ਸੇਵਾਵਾਂ ਵਿਭਾਗ ਆਪਣੇ ਟੀਕਾਕਰਨ ਪ੍ਰੋਗਰਾਮ ਰਾਹੀਂ ਟੈਕਸਸ ਨੂੰ ਖਸਰਾ, ਕੰਨ ਪੇੜੇ ਤੇ ਰੂਬੇਲਾ ਟੀਕੇ ਦੀਆਂ ਦੋ ਹਜ਼ਾਰ ਖੁਰਾਕਾਂ ਭੇਜੇਗਾ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੋਸਤੋ, ਇਹ ਗੱਲ ਅ, ਐਡਮਿੰਟਨ ਸ਼ਹਿਰ ਦੀ ਹੈ। ਪਿਛਲੇ ਵੀਰਵਾਰ ਸ਼ਾਮ ਨੂੰ ਸੱਤ ਕੁ ਵਜੇ ਦੀ ਗੱਲ ਹੈ ਕਿ ਐਡਮਿੰਟਨ ਪੁਲਿਸ ਨੂੰ ਇੱਕ ਟੈਲੀਫੋਨ ਕਾਲ ਜਾਂਦੀ ਆ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਵਿਅਕਤੀ ਜਿਹੜਾ ਉਹ ਜਿਹਦੇ ਕੋਲ ਹਥਿਆਰ ਆ ਔਰ ਉਹ ਜਿਸ ਅਪਾਰਟਮੈਂਟ 'ਚ ਰਹਿ ਰਿਹਾ, ਉਸੇ ਹੀ ਅਪਾਰਟਮੈਂਟ ਦੇ ਇੱਕ ਹੋਰ ਵਿਅਕਤੀ ਨੂੰ ਧਮਕੀਆਂ ਦੇ ਰਿਹਾ ਹੈ। ਤੇ ਜਦੋਂ ਜੀ ਪੁਲਿਸ ਉੱਥੇ ਪਹੁੰਚਦੀ ਆ, ਇਹ ਏਰੀਆ ਹੈਗਾ ਬੋਇਲ ਸਟਰੀਟ ਦਾ, ਇੱਕ ਸੌ ਤਿੰਨ ਏ ਐਵਨਿਊ ਤੇ ਪਚਾਨਵੇਂ ਸਟਰੀਟ। ਪੁਲਿਸ ਕੋਲ ਸਾਰ ਸਰਚ ਵਾਰੰਟ ਸੀਗੇ। ਉਹਨਾਂ ਨੇ ਉਸ ਵਿਅਕਤੀ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਦੇ ਨਾਲ ਉਸੇ ਹੀ ਅ, ਵਕਤ ਜਿਹੜਾ ਜੀ ਹੱਥੋਂ ਪਾਈ ਹੋਈ ਆ ਤੇ ਉਸ ਵਿਅਕਤੀ ਨੂੰ ਉਹਨਾਂ ਨੇ ਅ, ਜਿਹੜੀ ਆ ਮੈਡੀਕਲ ਅਸਿਸਟੈਂਸ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸੇ ਵੇਲੇ ਕੋਈ ਮੈਡੀਕਲ ਐਮਰਜੈਂਸੀ ਵਾਪਰ ਜਾਂਦੀ ਆ ਤੇ ਉਹਨੂੰ ਬਾਅਦ ਦੇ ਵਿੱਚ ਹਸਪੀਟਲ ਪਹੁੰਚਾਇਆ ਜਾਂਦਾ ਹੈ। ਤੇ ਜਿਉਂ ਹੀ ਉਹ ਹਸਪੀਟਲ ਜਾਂਦਾ ਜੀ, ਉੱਥੇ ਉਸ ਵਿਅਕਤੀ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਤੇ ਹੁਣ ਇਸ ਗੱਲਬਾਤ ਦੀ ਜਾਣਕਾਰੀ ਜਿਹੜੀ ਆ ਜੀ, ਇਨਵੈਸਟੀਗੇਸ਼ਨ ਉਹ Alberta Serious Incident Report Response Team ਜਿਹੜੀ ਆ ਉਹ ਕਰ ਰਹੀ ਆ। ਅ, ਇਹ ਇਹ ਉਦੋਂ ਹੁੰਦਾ ਜਦੋਂ ਵੀ ਕਿਤੇ ਪੁਲਿਸ ਵਾਲਿਆਂ ਕੋਲੋਂ ਇੱਦਾਂ ਦੀ ਕੋਈ ਗੱਲ ਵਾਪਰ ਜਾਏ, ਤਾਂ ਇਹ ਦੇਖਣਾ ਹੁੰਦਾ ਕਿ ਪੁਲਿਸ ਨੇ ਕਿਸੇ ਦੇ ਨਾਲ ਧੱਕਾ ਤਾਂ ਨਹੀਂ ਕੀਤਾ ਜਾਂ ਕੋਈ ਹੋਰ ਗੱਲਬਾਤ ਤਾਂ ਨਹੀਂ ਹੋਈ। ਸੋ ਉਹਨਾਂ ਦੇ ਐਕਸ਼ਨਸ ਨੂੰ ਵਾਚ ਕਰਨ ਲਈ ਇਹ ਜਿਹੜੀ ਹੈ ਜੀ Alberta Serious Incident Response Team ਇਹ ਇਨਵੈਸਟੀਗੇਟ ਕਰਦੀ ਆ। ਈ ਪੀ ਐਸ ਨੇ ਹੋਰ ਕੋਈ ਜ਼ਿਆਦਾ ਜਿਹੜੀ ਜੀ ਜਾਣਕਾਰੀ ਨਹੀਂ ਰਿਲੀਜ਼ ਕੀਤੀ ਵੀ ਉਸ ਵਿਅਕਤੀ ਕੋਲ ਕਿਸ ਤਰ੍ਹਾਂ ਦਾ ਜਿਹੜਾ ਹਥਿਆਰ ਸੀਗਾ। ਤੇ ਅ, ਕਿਉਂਕਿ ਜਦੋਂ ਪੁਲਿਸ ਜਾਂਦੀ ਹੈ ਤੇ ਉਹਨਾਂ ਦੇ ਨਾਲ Tactical Emergency Medical Services Team ਵੀ ਹੁੰਦੀ ਆ। ਅ, ਇਹ ਪੈਰਾਮੈਡਿਕ ਟੀਮ ਆ ਜਿਹੜੀ ਅ, ਉੱਥੇ ਪਹੁੰਚ ਕੇ ਮਦਦ ਕਰਦੀ ਹੈ ਕਿਸੇ ਵੀ ਵਿਅਕਤੀ ਦੇ ਅਗਰ ਕੋਈ ਮੈਡੀਕਲ ਇਸ਼ੂ ਹੋ ਜਾਵੇ ਤਾਂ।
ਸੋ ਫਸਟ ਏਡ ਉਸ ਵਿਅਕਤੀ ਨੂੰ ਦਿੱਤੀ ਗਈ, ਰਾਈਟ ਅਵੇ ਐਡਮਿਨਿਸਟਰ ਕੀਤੀ ਗਈ ਜੀ ਉਹਨਾਂ ਵੱਲੋਂ। ਬਾਅਦ ਚ ਉਹਨੂੰ ਹਸਪੀਟਲ ਲੈ ਕੇ ਗਏ ਸੀ, ਜਿੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਆ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਹੀ ਖਤਮ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।